ਮਸ਼ਹੂਰ ਅਦਾਕਾਰ preity zinta ਵਿਆਹ ਤੋਂ 7 ਸਾਲ ਪਹਿਲਾਂ ਹੀ ਬਣੀ 34 ਬੱਚਿਆਂ ਦੀ ਮਾਂ। ਹਾਂ, ਇਹ ਬਿਲਕੁਲ ਸੱਚ ਹੈ ਕਿ preity zinta ਵਿਆਹ ਤੋਂ 7 ਸਾਲ ਪਹਿਲਾਂ ਹੀ 34 ਬੱਚਿਆਂ ਦੀ ਮਾਂ ਬਣ ਜਾਂਦੀ ਹੈ। ਆਖਿਰ ਇਸ ਦੇ ਪਿੱਛੇ ਸੱਚਾਈ ਕੀ ਹੈ? ਤੁਸੀਂ ਵੀ ਸੋਚ ਰਹੇ ਹੋਗੇ ਕਿ ਆਖਿਰ ਆ ਮੈਂ ਕੀ ਬੋਲ ਰਹੀ ਹਾਂ। ਦਰਅਸਲ ਬਾਲੀਵੁੱਡ ਦੀ ਮਸ਼ਹੂਰ ਅਤੇ ਹਰ ਦਿਲ ਅਜੀਜ਼ ਅਦਾਕਾਰ preity zinta ਇੱਕ ਵਾਰ ਫਿਰ ਚਰਚਾ ਦੇ ਵਿੱਚ ਨਜ਼ਰ ਆ ਰਹੀ ਹੈ। ਜਿੱਥੇ ਉਹ ਆਖਰੀ ਵਾਰ 2018 ਦੇ ਵਿੱਚ ਫਿਲਮਾਂ ਦੇ ਵਿੱਚ ਨਜ਼ਰ ਆਈ ਸੀਗੀ, ਉੱਥੇ ਉਹ ਹੁਣ ਆਪਣੀ IPL team Punjab Kings ਦੇ 2025 ਦੇ ਫਾਈਨਲ ਦੇ ਵਿੱਚ ਪਹੁੰਚਣ ਕਰਕੇ ਕਾਫੀਆਂ ਸੁਰਖੀਆਂ ਬਟੋਰ ਰਹੀਆਂ ਨੇ। ਪੰਜਾਬ ਦਾ ਹਰ ਇੱਕ ਸ਼ਖਸ preity zinta ਨੂੰ ਸਲਾਮ ਕਰ ਰਿਹਾ, ਇਹਨਾਂ ਦੀ ਸੋਚ ਨੂੰ, ਇਹਨਾਂ ਨੂੰ ਕਾਫੀ ਪਿਆਰ ਮਿਲ ਰਿਹਾ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜੇਕਰ ਇਹਨਾਂ ਦੀ ਫਿਲਮੀ ਕਰੀਅਰ ਦੀ ਤੇ ਨਿੱਜੀ ਜ਼ਿੰਦਗੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸ਼ਾਇਦ ਤੁਸੀਂ ਹੈਰਾਨ ਵੀ ਹੋਵੋਗੇ ਤੇ ਕਾਫੀ ਤਾਰੀਫਾਂ ਵੀ ਕਰੋਗੇ। ਪ੍ਰੀਤੀ ਨੇ ਜੋ ਕਿ 1998 ਦੇ ਵਿੱਚ ਸ਼ਾਹਰੁਖ ਖਾਨ ਦੀ ਫਿਲਮ ਦਿਲ ਸੇ ਰਾਹੀ ਸਿਨੇਮਾ ਦੀ ਦੁਨੀਆ ਦੇ ਵਿੱਚ ਕਦਮ ਰੱਖਿਆ ਸੀਗਾ। ਇੱਥੇ ਉਹਨਾਂ ਦਾ ਰੋਲ ਕਾਫੀ ਛੋਟਾ ਸੀਗਾ ਪਰ ਕਾਫੀ ਅਟਰੈਕਟਿਵ ਸੀਗਾ। ਇਸ ਤੋਂ ਬਾਅਦ ਉਹ ਫਿਲਮ ਕਿਆ ਕਹਿਣਾ ਦੇ ਵਿੱਚ ਨਜ਼ਰ ਆਈ ਅਤੇ ਇੱਕ ਵਾਰ ਹੋਰ ਵੀ ਜਿਹੜਾ ਕਿ ਉਹ ਹਿੱਟ ਫਿਲਮਾਂ ਦਿੱਤੀਆਂ ਉਹਨਾਂ ਨੇ ਕਾਫੀ।